ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਕੀ ਹਾਲ ਚਾਲ ਆ? ਸੋ ਅੱਜ ਦੋਸਤੋ ਤੁਹਾਨੂੰ ਆਪਾਂ ਝੋਟੀ ਦਿਖਾਉਣ ਲੱਗੇ ਆ ਵਾਈਟ ਫੇਸ ਦੇ ਵਿੱਚ, ਬਿਲਕੁਲ ਕੁੰਡੇ ਸਿੰਗਾਂ ਦੀ, ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ। ਸੋ ਸਾਹਮਣੇ ਐਡਰੈਸ ਨੋਟ ਕਰ ਲਿਓ, ਨਾਮ ਅਮਨਦੀਪ ਸਿੰਘ, ਪਿੰਡ ਕਾਲੀਆਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਮੋਬਾਈਲ ਨੰਬਰ 8426641030, 8426641030। ਸੋ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਦੋਸਤਾ ਇਦਾਂ ਦੀ ਝੋਟੀ ਲਿਆ ਕੇ ਦੇ ਜਿਹੜੀ ਸਾਰੇ ਪਾਸਿਆਂ ਤੋਂ ਨਿਸ਼ਾਨੀਆਂ ਪੂਰੀਆਂ ਕਰਦੀ ਹੋਵੇ। ਤੇ ਲਓ ਸੱਜਣੋ, ਪੂਰੀ ਪਲੀ ਪਲਾਈ ਦਵਾੜ ਝੋਟੀ ਜਿਹੜੀ ਬਣਨ ਦੇ ਯੋਗ ਆ, 3-4 ਮਹੀਨਿਆਂ ਦੇ ਵਿੱਚ ਇਹਨੂੰ ਕੋਈ ਚੰਗਾ ਸੀਮਨ ਲੱਗ ਸਕਦਾ। ਵਾਈਟ ਸੂਪਰ ਵੀ ਨਿਸ਼ਾਨ ਆ ਤੇ ਦੋਸਤੋ ਆ ਇਹਦਾ ਸਰੀਰਕ ਬਣਤਰ ਆ, ਥੱਲੇ ਧੁੰਨ ਵੀ ਵਾਈਟ ਆ। ਸੋ ਆ ਤੁਸੀਂ ਦੇਖ ਲਿਓ। ਬਾਕੀ ਸੋ ਇਹਦੇ ਜਿਹੜੇ ਦੋ ਥਣ ਦੋਸਤੋ ਵਾਈਟ ਆ, ਦੋ ਬਲੈਕ ਆ, ਤੁਸੀਂ ਚੈੱਕ ਕਰ ਲਿਓ। ਦੋ ਥਣ ਵਾਈਟ ਤੇ ਦੋ ਬਲੈਕ ਆ। ਆ ਵੱਟ ਜਿਹੜੇ ਪੈਂਦੇ ਆ ਦੋਸਤੋ ਜਿਵੇਂ ਗੱਭਣਾਂ ਝੋਟੀਆਂ ਦੇ ਹੁੰਦੇ, ਤੇ ਅਡਰ ਦੇ ਥੱਲੇ ਇਹਦੇ ਵੀ ਬਟਨ ਰੁਪਈਏ ਰੁਪਈਏ ਜਿੱਡੇ ਬਣੇ ਹੋਏ ਆ। ਸੋ ਜਿਵੇਂ ਝੋਟੀਆਂ ਦੇ ਆਮ ਤੁਸੀਂ ਦੇਖਦੇ ਹੋਵੋਗੇ ਕਿ ਥੱਲੇ ਅਡਰ ਦੇ ਵਿੱਚ ਵੇਖੋ ਦੋਸਤੋ ਚੰਨ ਕਿੱਡਾ ਸੋਹਣਾ ਇਹਦੇ, ਐਵੇਂ ਨਹੀਂ ਇਹ ਚੰਨ ਆਉਂਦੇ, ਇਹ ਕੋਈ ਬਲੱਡ ਚੰਗਾ ਪਿੱਛੋਂ ਹੈਗਾ, ਕੋਈ ਨਾਭੇ ਫਾਰਮ ਦਾ ਬੋਲਿਆ ਦੋਸਤੋ ਤੇ ਉਹਦਾ ਬਲੱਡ ਆ। ਤੇ ਬਾਕੀ ਇਹਦੀ ਤੁਸੀਂ ਫੇਸ ਦੀ ਬਿਊਟੀ ਚੈੱਕ ਕਰ ਲਿਓ ਸੱਜਣੋ, ਉਹ ਵੀ ਬਾਕਮਾਲ ਆ। ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਹੁਣ ਇੱਕ ਵਾਰੀ ਗੇੜਾ ਕਢਾ ਕੇ, ਤੇ ਤੁਹਾਨੂੰ ਇਹਦੇ ਕੱਦ ਕਾਠ ਦਾ ਅੰਦਾਜ਼ਾ ਹੋ ਜਾਊਗਾ ਵੀ ਝੋਟੀ ਦਾ ਹਾਈਟ ਤੇ ਕੱਦ ਕਾਠ ਕਿੱਡਾ ਕਾ, ਕਿਉਂਕਿ ਫਿਰ ਪਸ਼ੂ ਨੂੰ ਖਰੀਦਣਾ ਸੌਖਾ ਹੋ ਜਾਂਦਾ। ਖੜਦੀ ਖੁੜਦੀ ਦੇ ਮਾਨਾ ਡਾਇਮੰਡ ਦਾ ਹੀਰਾ ਹੀ ਲੱਗਦੀ ਵੇਖਣ ਨੂੰ ਤਾਂ, ਉਹਦੇ ਕਹਿਣ ਨੂੰ ਸੋਹਣੀ ਬੜੀ ਆ ਕੱਟੀ, ਬਹੁਤ ਸੋਹਣੀ ਆ। ਬਾਕੀ ਇਹ ਸਰਕਾਰੀ ਸੀਮਨ ਦੀ ਆ ਦੋਸਤੋ, ਨਾਭੇ ਫਾਰਮ ਦੇ ਕਿਹੜੇ ਦੀ ਆ ਇਹ ਕਨਫਰਮ ਆਪਾਂ ਨੂੰ ਪੱਕਾ ਨਹੀਂਗਾ, ਤਾਂ ਨਾਂ ਨਹੀਂ ਲਿਆ ਜਾਂਦਾ ਕਿਸੇ ਸਾਨ ਦਾ, ਆਪਦੀ ਸਮਝ ਨਾਲ ਖਰੀਦਣੀ ਆ। ਸੋ ਆਹ ਦੇਖ ਸਕਦੇ ਤੁਸੀਂ ਦੋਸਤੋ, ਇਹਦੀ ਤੋਰ ਕਰ ਲਿਓ ਚੈੱਕ, ਫਿਰ ਹਾਈਟ ਹੂਈਟ ਦਾ ਤੋਰ ਦਾ ਅੰਦਾਜ਼ਾ ਹੋ ਜਾਂਦਾ ਕਿ ਪਸ਼ੂ ਕਿੱਡੀ ਕੁ ਤਗੜੀ ਹਾਈਟ ਦਾ ਵਾ, ਦੇਖ ਸਕਦੇ ਆ। ਸੋ ਤੋਰ ਦੇ ਮਾੜੀ ਜੀ ਲੰਮੀ ਬਾ ਘੁਮਾ ਦੇ ਇਧਰੋਂ। ਸੋ ਸੂ ਉੱਪਰ ਵੀ ਨਿਸ਼ਾਨ ਆ, ਥਣ ਫੇਰ ਕਰ ਲਿਓ ਚੈੱਕ ਦੋਸਤੋ। ਆ ਦੇਖੋ ਕੱਲਾ ਕੱਲਾ ਥਣ ਆ, ਪੀੜੀ ਦੇ ਪਾਵੇ ਵਰਗੇ ਚਾਰੇ ਬਰਾਬਰ ਦੇ ਆ ਤੇ ਮੋਟਾ ਗੁੱਲ ਲੱਗਾ ਦੁੱਧ ਵਾਲਾ, ਚਵਾਈ ਚੂਈ ਦੀ ਵੀ ਚੰਗੀ ਪੋਲੀ ਨਿਕਲੂਗੀ ਝੋਟੀ ਇਹ। ਤੋ ਫੇਸ ਦੀ ਬਿਊਟੀ ਵੀ ਬਹੁਤ ਚੰਗੀ ਆ। ਸੋ ਬਾਕੀ ਜਿਹੜਾ ਵੀਰ ਲੈ ਜਾਊਗਾ ਆਪਦੇ ਸਮਝ ਨਾਲ ਸੀਮਨ ਜਿਹੜਾ ਮਰਜ਼ੀ ਲਾ ਲਵੇ, ਚੰਗੇ ਇਹ ਦੁੱਧ ਦੇਣ ਦੀ ਇਹ ਤੋਂ ਆਪਾਂ ਉਮੀਦ ਕਰ ਸਕਦੇ ਹਾਂ। ਸੋ ਇਹਦਾ ਫੇਸ ਜਿਹੜਾ ਇੱਕ ਵਾਰ ਫਿਰ ਚੰਗੀ ਤਰ੍ਹਾਂ ਦਿਖਾ ਦਾਂ, ਅੱਖ ਬਿਲਕੁਲ ਨੀਲੀ ਵਾਲੀ ਆ ਦੋਸਤੋ, ਆ ਦੇਖੋ। ਤੇ ਸਿੰਗ ਜਿਹੜਾ ਬਿਲਕੁਲ ਮੱਥੇ ਤੋਂ ਥੱਲੇ ਕੁੰਡਾ ਕਰ ਗਈ ਆ, ਦੋਨੋਂ ਵਾਈਟ ਸਿੰਗ ਆ, ਇੱਕ ਪਾਸੇ ਵਾਲਾ ਜ਼ਿਆਦਾ, ਦੂਜੇ ਪਾਸੇ ਵਾਲਾ ਥੋੜਾ ਜਿਹਾ ਥੱਲਿਓਂ, ਸਾਰੇ ਪਾਸਿਆਂ ਤੋਂ ਪੂਰੀ ਆ, ਕੋਈ ਇਹ 'ਚ ਕਮੀ ਪੇਸ਼ੀ ਨਹੀਂ। ਤੇ ਇੱਕ ਵਾਰ ਐਡਰੈਸ ਕਰ ਲਿਓ ਫਿਰ ਨੋਟ। ਸੋ ਨਾਮ ਅਮਨਦੀਪ ਸਿੰਘ, ਪਿੰਡ ਅਕਾਲੀਆਂ ਵਾਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਸੋ ਮੋਬਾਈਲ ਨੰਬਰ ਨੋਟ ਕਰ ਲਿਓ 8426641030, ਇਹ 'ਤੇ ਤੁਸੀਂ ਸੰਪਰਕ ਕਰਕੇ ਆਹ ਦੋਸਤੋ ਮੂਰਤ ਵਰਗੀ ਝੋਟੀ ਖਰੀਦ ਸਕਦੇ ਆ। ਧੰਨਵਾਦ ਸੱਜਣੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਲਈ।